ਗੁਰੂ ਗੋਬਿੰਦ ਸਿੰਘ ਜੀ ਦੇ ਬਖਸ਼ੇ ਹੋਏ ਪੰਜ ਕਕਾਰਾਂ ਬਾਰੇ ਅਸੀਂ ਸਭ ਜਾਣਦੇ ਹਾਂ, ਪਰ ਇਹੀ ਪੰਜ ਕਕਾਰ ਕਿਉਂ ਦਿੱਤੇ? ਇਹਨਾਂ ਦਾ ਅਰਥ ਬਹੁਤ ਡੂੰਘਾ ਹੈ। ਜਿਵੇਂ ਕਿ ਕੇਸ਼। ਕੇਸ ਵਾਹਿਗੁਰੂ ਦੀ ਬਣਾਈ ਹੋਈ ਕੁਦਰਤ ਦਾ ਹਿੱਸਾ ਹੈ। ਕੇਸ ਰੱਖਣਾ ਗੁਰੂ ਦੀ ਆਗਿਆ ਤੇ ਮਰਿਆਦਾ ਨਿਭਾਉਣਾ ਹੈ। ਕੰਘਾ, ਜਿਵੇਂ ਕੰਘਾ ਕੇਸਾਂ ਦੀ ਸਫਾਈ ਕਰਦਾ ਹੈ, ਇੱਦਾਂ ਹੀ ਮਨ ਦੀ ਸਫਾਈ ਲਈ ਨਾਮ ਜਪਣਾ ਜ਼ਰੂਰੀ ਹੈ। ਇਹ ਸਾਨੂੰ ਸਾਫ਼ ਸੁਥਰਾ ਤੇ ਸੰਨਿਆਸ ਰਹਿਣ ਦੀ ਪ੍ਰੇਰਨਾ ਦਿੰਦਾ ਹੈ। ਕੜਾ। ਕੜਾ ਗੋਲ ਲੋਹੇ ਦਾ ਚੱਕਰ ਹੈ, ਜਿਸ ਦਾ ਨਾ ਹੀ ਕੋਈ ਸ਼ੁਰੂ ਹੈ ਤੇ ਨਾ ਹੀ ਕੋਈ ਅੰਤ ਹੈ। ਇਹ ਵਾਹਿਗੁਰੂ ਦੀ ਅਨੰਤਤਾ ਦਾ ਪ੍ਰਤੀਕ ਹੈ। ਕੜਾ ਸਾਨੂੰ ਯਾਦ ਕਰਾਉਂਦਾ ਹੈ ਕਿ ਸਾਨੂੰ ਹਮੇਸ਼ਾ ਗੁਰੂ ਦੇ ਹੁਕਮਾਂ ਦੇ ਅਨੁਸਾਰ ਹੀ ਕਰਮ ਕਰਨਾ ਚਾਹੀਦਾ ਹੈ। ਕਛਹਿਰਾ। ਕਛਹਿਰਾ ਸ਼ਰਮ, ਸੰਯਮ ਤੇ ਮਰਿਆਦਾ ਦਾ ਪ੍ਰਤੀਕ ਹੈ। ਇਹ ਸਾਨੂੰ ਸਿਖਾਉਂਦਾ ਹੈ ਕਿ ਜੀਵਨ ਵਿੱਚ ਪਵਿੱਤਰਤਾ ਤੇ ਨਿਯਮ ਬਰਕਰਾਰ ਰੱਖਣੇ ਚਾਹੀਦੇ ਹਨ। ਕਿਰਪਾਨ। ਕਿਰਪਾਨ ਸਾਨੂੰ ਸਿਖਾਉਂਦੀ ਹੈ ਕਿ ਜ਼ੁਲਮਾਂ ਅੱਗੇ ਝੁਕਣਾ ਨਹੀਂ ਤੇ ਹਮੇਸ਼ਾ ਕਮਜ਼ੋਰ ਦੀ ਰੱਖਿਆ ਕਰਨੀ, ਪਰ ਇਹ ਹਮੇਸ਼ਾ ਸੱਚਾਈ ਤੇ ਧਰਮ ਲਈ ਵਰਤੀ ਜਾਣੀ ਚਾਹੀਦੀ ਹੈ। ਪਰ ਅੱਜ ਦੇ ਟਾਈਮ ਵਿੱਚ ਲੋਕ ਵਾਹਿਗੁਰੂ ਦੇ ਬਖਸ਼ੇ ਹੋਏ ਕਕਾਰਾਂ ਨੂੰ ਵੀ ਫੈਸ਼ਨ ਦੇ ਤੌਰ ਤੇ ਵਰਤਦੇ ਹਨ, ਜਿਵੇਂ ਕਿ ਕੜਾ ਸਰਬ ਲੋਹ ਦਾ ਨਹੀਂ ਰਿਹਾ, ਲੋਕ ਦਾੜ੍ਹੀਆਂ ਕੱਟ ਕੇ ਪੱਗਾਂ ਬੰਨ੍ਹਦੇ ਹਨ। ਜਿਵੇਂ ਇਹ ਤੇਰਾ ਦਿੱਤਾ ਕਕਾਰ ਨਹੀਂ, ਇਹ ਕੜਾ ਫੈਸ਼ਨ ਦਾ ਮੇਰਾ ਆ। ਦਾੜ੍ਹੀ ਕੱਟੀ ਪੱਗ ਬੰਨ੍ਹਦਾ ਹਾਂ, ਮੈਂ ਕਿਹੜੇ ਮੂੰਹ ਨਾਲ ਕਹਿ ਦਾਂ ਤੇਰਾ ਹਾਂ।